ਸਤਿ ਸ਼੍ਰੀ ਅਕਾਲ।
ਮੇਲਾ ਸਫਲ ਹੋ ਗਿਆ ਹੈ। ਗੁਰੂ
ਸਤਿ ਆ ਵੀ ਮੇਰਾ ਭਰਾ ਦਾ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਉਧਰ ਮੱਟੂ ਲਬਾਣਾ ਕਮਲ USA ਤੇ ਬੱਬੂ ਵੀਰ ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਮੈਂ ਕਿਹਾ ਏਦਾਂ ਦਾ ਪਿਓ ਹਰ ਇੱਕ ਨੂੰ ਮਿਲਣਾ ਚਾਹੀਦਾ, ਸੱਚੀ ਗੱਲ ਹੈ। ਜਿੰਨਾ ਰਣਜੀਤ ਹੋਣੀ ਸਿੰਘ ਇਸ ਚੀਜ਼ ਨੂੰ ਮਿਸ ਕਰਦੇ ਨੇ, ਬਾਬਾ ਪਹਿਲਵਾਨ ਸਾਡੇ ਅੰਕਲ ਜੀ ਸਾਡੇ ਤੋਂ ਵਿਛੜੇ, ਪਰ ਭੱਲੂ ਪਹਿਲਵਾਨ ਜੀ ਬਹੁਤ ਸਪੋਰਟ ਕਰਦੇ ਉਹਨਾਂ ਭਰਾਵਾਂ ਨੂੰ ਵੀ, ਇੱਕ ਵੱਡੀ ਗੱਲ ਹੈ। ਆਓ ਆਹ ਹੁਣ ਪੰਡਤ ਨੂੰ ਨੀਚੇ ਕੀਤਾ ਜਾ ਰਿਹਾ। ਇਸੇ ਦਿਨ ਸਾਡਾ ਵੀਰ ਪਿਛਲੇ ਸਾਲ ਸਾਡੇ ਤੋਂ ਵਿਛੜ ਗਏ, ਉਹਦਾ ਵੀ ਘਾਟਾ ਵੱਡਾ ਹੈ ਜੋ ਵੀਰ ਸਾਡੇ ਤੋਂ ਵਿਛੜਿਆ।